ਬਾਕੀ ਆਪਣੇ ਕੁੜਤਾ ਪਜਾਮਾ ਤੇ ਪੈਂਟ ਸ਼ਰਟ ਤੇ ਕੋਟ ਪੈਂਟ ਤੇ ਸ਼ੇਰਵਾਨੀ ਦਾ ਸਾਰਾ ਕੱਪੜਾ ਜੈਂਟਸ ਮਿਲੂਗਾ ਜੀ, ਹਰੇਕ ਬ੍ਰਾਂਡ ਦਾ।
ਠੀਕ। ਕੰਮ ਰਹਿ ਗਿਆ ਇੱਕ।
ਹਾਂਜੀ, ਟਾਈ ਵੀ ਮਿਲ ਜੂ।
ਟਾਈ ਮਿਲ ਜੂ? ਕਿੰਨੇ ਕਿੰਨੇ ਕੁ ਬੰਦੀ ਦੀ ਕਿ ਨਾਲ ਮੈਚਿੰਗ ਹੀ ਕਰਕੇ ਦੇਣੀ?
ਟਾਈ ਬਾਈ ਪ੍ਰਿੰਟਡ ਉੱਪਰ ਕੋਟ ਪੈਂਟ ਦੇ ਹਿਸਾਬ ਨਾਲ ਦੇਣੀ ਪੈਂਦੀ ਹੈ ਨਾ, ਲਾਈਨਿੰਗ ਵਾਲੀ ਜਾਂ।
ਤੇ ਮੈਂ ਵੀ ਹੁਣ ਪੰਜਾਬੀ ਚੱਲਦਾ ਵੀ ਜਿਹੜੀ ਦੁਕਾਨ ਆ ਨਾ, ਆ ਤੂੜੀ ਵਾਲੇ ਭੋਂਗਾਂ ਵਾਂਗੂ ਭਰੀ ਪਈ ਆ ਸਾਰੀ ਕੱਪੜੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਮਿੱਤਰੋ, ਅੱਜ ਆਪਾਂ ਨਾ ਕੋਟਕਪੂਰੇ ਸ਼ਹਿਰ ਖੜੇ ਆ Royal fabric ਵਾਲਿਆਂ ਦੇ। ਬਹੁਤ ਪੁਰਾਣਾ ਸ਼ੋਰੂਮ, ਮਸ਼ਹੂਰ, ਜਮਾ ਇੱਕ ਨੰਬਰ ਕੱਪੜਾ, ਟੌਪ ਕਲਾਸਾਂ। ਜੈਤੋ ਰੋਡ ਤੇ ਆ ਬਾਈ। ਜਦੋਂ ਚੌਂਕ ਚ ਉਤਰੇ ਨਾ ਤੁਸੀਂ, ਜੈਤੋ ਰੋਡ ਪੁੱਛ ਲਿਓ, Royal fabric ਵਾਲਿਆਂ ਦੇ ਜਾਣੇ ਆ। ਮਸ਼ਹੂਰ ਆ ਕੋਟਕਪੂਰੇ 'ਚ ਬੰਦੇ ਬਾਈ ਲੱਕੀ ਹੋਰੀ। ਬਾਈ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪੁਰਾਣਾ ਆਪਣਾ ਮਿੱਤਰ ਆ ਬਾਈ। ਇਹਦੇ ਕੋਲੇ ਜਿਹੜਾ ਕੱਪੜਾ ਤੁਹਾਨੂੰ ਮਿਲੂਗਾ ਮਿਲੂਗਾ ਤੁਹਾਨੂੰ ਬ੍ਰਾਂਡਡ ਤੇ ਪਰ ਮਿਲੂਗਾ ਤੁਹਾਨੂੰ ਜਮਾਂ ਵਾਜਬ ਰੇਟਾਂ ਤੇ। ਗਾਂਹ ਆ ਗਏ ਬਾਈ ਵਿਆਹ ਦੇ ਸੀਜ਼ਨ, ਪ੍ਰੋਗਰਾਮ, ਹੋਰ ਵੀ ਖੰਡ ਪਾਠ ਜਿਵੇਂ ਜਾਂ ਕੋਈ ਹੋਰ ਕਿਟੀ ਪਾਰਟੀਆਂ, ਤੇ ਜੇ ਬਾਈ ਪੂਰਾ ਐਉਂ ਜਮਾਂ ਸਿਰਾ ਗੱਲਾਂ ਬਾਤਾਂ ਕਰਾਉਣੀਆਂ ਨਾ ਜਾਗੋ ਜੂਗੋ ਤੇ, ਤੇ ਚੁੱਪ ਕਰਕੇ ਆਹ ਵੀਡੀਓ 'ਚ ਨੰਬਰ ਚੱਲਦਾ, ਲਾ ਕੇ ਨੰਬਰ ਤੇ ਚੱਕੋ ਗੱਡੀ ਜਾਂ ਬਾਈਕ ਤੇ ਆ ਜਾਓ ਲੱਕੀ ਕੋਲੇ, ਤੁਹਾਨੂੰ ਜਮਾਂ ਸਿਰਾ ਗੱਲਾਂ ਬਾਤਾਂ ਕਰਾਊ। ਬਾਕੀ ਜਿਹੜੀ ਗੱਲਬਾਤ ਆ, ਜਿਹੜਾ ਕੱਪੜਾ ਪਿਆ, ਸਾਰੇ ਦੀ ਜਾਣਕਾਰੀ ਵੀਡੀਓ 'ਚ ਲੈਨੇ ਆ। ਬਾਈ ਕੱਲੇ ਕੱਲੇ ਕੱਪੜੇ ਦੀ ਸਾਨੂੰ ਜਾਣਕਾਰੀ ਦੇ ਲੱਕੀ, ਕੀ ਹਿਸਾਬ ਕਿਤਾਬ ਆ, ਕਿਵੇਂ ਆ ਬਈ? ਬੜਾ ਮਹਿੰਗਾ ਮੂੰਗਾ ਤਾਂ ਇੰਨਾ ਪੈਂਦਾ?
ਠੀਕ ਹੈ ਵੀਰੇ, ਠੀਕ ਹੈ। ਨਹੀਂ ਬਾਈ, ਰੇਟ ਦੀ ਤੇ ਆਪਣੀ ਕੁਆਲਿਟੀ ਦੀ ਜ਼ਿੰਮੇਵਾਰੀ ਹੋਊਗੀ।
ਹਾਂ, ਪਤਾ ਕੀ ਗੱਲ ਆ, ਡਿਜ਼ਾਈਨ ਡਿਜ਼ੂਨ ਵੇਖ ਕੇ ਨਾ ਸਾਡੇ ਪਿੰਡਾਂ ਵਾਲੇ ਡਰ ਜਾਂਦੇ ਆ ਵੀ ਇਹ ਤਾਂ ਕਿਤੇ ਉਹ ਨਾ ਹੋਵੇ ਬਟੂਆ ਖਾਲੀ ਕਰ ਦੇਣਾ।
ਨਹੀਂ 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 ਬਾਈ, ਨਹੀਂ, ਆਪਣੇ ਰੇਟ ਤੇ ਕੁਆਲਿਟੀ ਵਾਲੇ ਆਪਣੀ ਜ਼ਿੰਮੇਵਾਰੀ ਹੋਊਗੀ ਬਾਈ ਜੀ।
ਠੀਕ ਆ ਬਾਈ,
ਰੇਟ ਆਪਣੇ ਕੋਲੇ ਕੁੜਤਾ ਪਜਾਮਾ ਬਾਈ ਜੀ, ਪਹਿਲਾਂ ਤਾਂ ਇੱਧਰ ਸਾਰਾ ਕੁੜਤਾ ਪਜਾਮਾ ਲੱਗਿਆ ਵਾ, ਇਹ ਸਾਰਾ ਮੰਨ ਲਓ ਵਾਈਟ ਹੋ ਗਿਆ, ਉਹ ਰੰਗਦਾਰ ਹੋ ਗਿਆ ਕੁੜਤਾ ਪਜਾਮਾ।
ਠੀਕ ਆ, ਠੀਕ ਆ, ਅੱਛਾ ਠੀਕ ਹੈ,
ਬਾਕੀ ਆਪਣੇ ਕੁੜਤਾ ਪਜਾਮਾ ਤੇ ਪੈਂਟ ਸ਼ਰਟ ਤੇ ਕੋਟ ਪੈਂਟ ਤੇ ਸ਼ੇਰਵਾਨੀ ਦਾ ਸਾਰਾ ਕੱਪੜਾ ਜੈਂਟਸ ਮਿਲੂਗਾ ਜੀ, ਹਰੇਕ ਬ੍ਰਾਂਡ ਦਾ ਮਿਲੂਗਾ।
ਠੀਕ ਆ, ਠੀਕ ਆ ਬਾਈ, ਠੀਕ ਆ।
ਸਾਰਿਆਂ ਨਾਲੋਂ ਮੇਨ ਗੱਲ ਆ ਜਿਹੜੀ, ਹਰੇਕ ਰੇਟ ਦੇ ਵਿੱਚ ਮਿਲੂਗੀ।
ਆ ਤਾਂ ਉਹ ਨਹੀਂ ਜਿਹੜਾ ਮਾਵੇ ਵਾਲਾ ਵੱਜਦਾ?
ਹਾਂ, ਇਹ ਮਾਵੇ ਵਾਲਾ ਕੁੜਤਾ ਪਜਾਮਾ ਬਾਈ, ਖੜਮਾ ਖੜਮਾ।
ਅੱਛਾ, ਇਹਦੇ ਤੇ ਪਾਣੀ ਪਾਣੀ ਪੂਣੀ ਨਹੀਂ ਜਾਂਦਾ ਹਨਾ?
ਇਹਦੇ ਚ ਨਹੀਂ, ਇਹ ਨਹੀਂ, ਉਹ ਅਲੱਗ ਆਉਂਦੀ ਹੈ ਗੀਜ਼ਾ ਕਾਟਨ ਆ, ਤੇ ਇਹ ਹੈਗਾ ਮਾਵੇ ਵਾਲਾ ਖੜਮਾ ਖੜਮਾ ਚੱਲਦਾ, ਜਿਹੜੇ ਅੱਜ ਕੱਲ ਵਿਆਹ ਸ਼ਾਦੀਆਂ ਤੇ ਪਾਉਂਦੇ ਆ ਕੁੜਤੇ ਪਜਾਮੇ।
ਹੂੰ ਆ ਮੈਨੂੰ ਪਤਾ ਇਹਨਾਂ ਵਿੱਚ ਦੀ ਉਹ ਹਵਾ ਨਹੀਂ ਕ੍ਰੋਸ ਹੁੰਦੀ।
ਹਵਾ ਨਹੀਂ, ਹਾਂਜੀ ਹਾਂਜੀ ਹਾਂਜੀ, ਇਹ ਖੜਮਾ ਖੜਮਾ ਰਹੂਗਾ ਕੁੜਤਾ।
ਹੂੰ ਇਹ ਤੇ ਪਾਣੀ ਵੀ ਨਹੀਂ ਖੜਦਾ ਬਾਈ?
ਨਹੀਂ, ਇਹਤੇ ਤਾਂ ਬਈ ਖੜਦਾ ਪਾਣੀ ਮੰਨ ਲਓ।
ਇਹਦੇ ਤੇ ਖੜ ਜਾਂਦਾ ਉਹ ਹੋਰ ਕੱਪੜਾ ਜਿਹੜੇ ਵਿੱਚ।
ਹਾਂ, ਉਹ ਗੀਜ਼ਾ ਕਾਟਨ ਅਲੱਗ ਕੱਪੜਾ ਆਇਆ ਸੀਗਾ, ਹਾਂ ਉਹ ਆਇਆ ਸੀਗਾ ਤੇ ਉਹਦਾ ਟ੍ਰੈਂਡ ਵੀ ਚਲਾ ਗਿਆ ਤੇ ਆ ਕੇ ਬਹੁਤ ਲੋਕਾਂ ਨੇ ਪਾਏ ਉਹਦਾ।
ਅੱਛਾ, ਹੁਣ ਉਹ ਫੇਲ ਹੋ ਗਿਆ।
ਹਾਂਜੀ, ਮੰਨ ਲਓ ਆਇਆ ਤੇ ਆ ਚੱਲੀ ਵੀ ਜਾਂਦਾ, ਪਰ ਉਹਨਾਂ ਨੇ ਪਿੱਛੇ ਜੇ ਦੋ ਸਾਲ ਬਾਹਲਾ ਚੱਲ ਗਿਆ ਉਹ, ਬਹੁਤ ਜ਼ਿਆਦਾ ਚੱਲ ਗਿਆ।
ਹਾਂ, ਅੱਛਾ, ਹੁਣ ਹੁਣ ਨਹੀਂ ਚੱਲਦਾ, ਹੁਣ ਇਹਦਾ ਟ੍ਰੈਂਡ ਆ।
ਹਾਂ, ਇਹਦਾ ਮਾਵੇ ਵਾਲੇ ਦਾ ਤੇ ਖੱਦਰ ਦਾ ਜਿਹੜੇ ਥੋੜੇ ਜਿਹੇ ਲੀਟਰਾਂ ਟਾਈਪ ਥੋੜੇ ਖੜਮਾ ਖੜਮਾ ਕੱਪੜਾ ਲੱਗਦਾ।
ਵਿਖਾ ਫਿਰ, ਵਿਖਾ ਦੇ, ਉਹ ਵੀ ਵਿਖਾ ਦੇ।
ਤੇ ਆਹ ਕੁੜਤਾ ਪਜਾਮਾ, ਇਸ ਤੋਂ ਬਾਅਦ ਗੀਜ਼ਾ ਕਾਟਨ ਦਾ ਆ ਗਿਆ, ਇਸ ਤੋਂ ਬਾਅਦ ਫੇਰ ਮਾਵੇ ਵਾਲਾ ਕੁੜਤਾ ਮੈਂ ਆ ਗਿਆ, ਤੇ ਇੱਕ ਹੈ ਜਿਹੜਾ ਬਿਨਾਂ ਮਾਵੇ ਤੋਂ ਖੜਮਾ ਕੱਪੜਾ, ਉਹ ਵੀ ਮਿਲ ਜੂਗਾ।
ਹੂੰ ਹੂੰ ਅੱਛਾ, ਇਹ ਬਿਨਾ ਮਾਵੇ ਤੋਂ ਖੜਮਾ ਕੱਪੜਾ ਬਾਈ।
ਖੜਮਾ ਹਰੇਕ ਬ੍ਰਾਂਡ 'ਚ ਆਪਣੇ ਕੋਲ ਕੁੜਤਾ ਪਜਾਮਾ ਹੈਗਾ।
ਹੂੰ, ਠੀਕ ਆ ਬਾਈ।
ਇਸ ਤੋਂ ਬਾਅਦ ਆਹ ਚੀਜ਼ ਆ ਗਈ, ਖੱਦਰ ਦਾ ਕੁੜਤਾ ਪਜਾਮਾ ਆ ਗਿਆ, ਬਿਰਲਾ ਸੈਂਚਰੀ ਦਾ, ਮਜੋਟਾ ਦਾ।
ਅੱਛਾ, ਠੀਕ ਆ। ਇਹ ਇਹ ਉਹ ਖੱਦਰ ਆ ਗਈ ਜਿਹੜੀ ਬਈ ਸਵਾਉਣ ਤੋਂ ਪਹਿਲਾਂ ਪਾਣੀ 'ਚ ਭਿਉਣੀ ਪੈਂਦੀ ਹੈ।
ਪਿਆਉਣੀ ਪੈਂਦੀ ਹੈ ਬਾਈ। ਬਾਕੀ ਨਾ ਜਿਹੜਾ ਆਪਣੇ ਕੋਲ ਕੱਪੜੇ ਆ ਸਾਰੇ ਕਾਟਨ ਦੇ ਆ, ਸਾਰੇ ਧੋ ਕੇ ਹੀ ਬਣਨਗੇ।
ਠੀਕ ਹੈ ਬਾਈ,
ਹਾਂਜੀ, ਸਾਰਾ ਕੱਪੜਾ ਕਾਟਨ ਦਾ ਧੋ ਕੇ ਹੀ ਬਣੂਗਾ। ਫਿਰ ਗੀਜ਼ਾ ਕਾਟਨ ਆ ਗਈ, ਫਿਰ ਪਿਓਰ ਲੇਲਣ ਦਾ ਕੁੜਤਾ ਪਜਾਮਾ ਗਿਆ।
ਠੀਕ ਹੈ, ਠੀਕ ਹੈ।
ਲੇਲਣ 'ਚ ਬਾਕੀ ਨਾ ਆਪਾਂ ਬਾਹਲੇ ਡਿਸਪਲੇ ਕਰ ਨਹੀਂ ਸਕਦੇ, ਇੱਕ ਇੱਕ ਦੋ ਦੋ ਥਾਣ ਦਿਖਾਏ ਆ। ਬਾਕੀ ਇਹਨਾਂ 'ਚ ਹੋਰ ਵੈਰਾਈਟੀਆਂ ਬਹੁਤ ਆ, ਜਿਵੇਂ ਗੀਜ਼ਾ 'ਚ ਬਹੁਤ ਆ, ਲੇਲਣ 'ਚ ਬਹੁਤ ਤਰ੍ਹਾਂ ਦੀ ਕੰਪਨੀ ਦਾ ਕੱਪੜਾ ਪਿਆ ਗਾ, ਹਰੇਕ ਰੇਟ 'ਚ ਪਿਆ।
ਅੱਛਾ,
ਕੁੜਤਾ ਪਜਾਮਾ ਜਿਵੇਂ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਕੇ ਆਪਣੇ ਕੋਲ ਜਿਹੜੇ ਰੇਟ ਤੱਕ ਮਰਜ਼ੀ ਲੈ ਲਓ ਕੁੜਤਾ ਪਜਾਮਾ।
ਠੀਕ ਹੈ ਬਾਈ, ਠੀਕ ਹੈ।
ਦੋ ਸੌ ਰੁਪਏ ਮੀਟਰ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ, ਇਹਦੇ ਉੱਤੇ ਹਜ਼ਾਰ ਰੁਪਏ ਦਾ ਕੁੜਤਾ, ਪੰਦਰਾਂ ਸੌ ਦਾ ਕੁੜਤਾ ਵਾ, ਪੂਰਾ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਬਾਈ ਜੀ।
ਅੱਛਾ, ਸੱਤ ਸੌ ਰੁਪਏ 'ਚ ਤੂੰ ਕੁੜਤਾ ਪਜਾਮਾ ਦੇ ਦਿੰਦਾ?
ਇਸ ਤੋਂ ਉੱਪਰ ਜਿਹੜੇ ਰੇਟ ਵਾਲਾ ਮਰਜ਼ੀ ਲੈ ਲਓ।
ਹਾਂ, ਉਹ ਤਾਂ ਫਿਰ ਬਾਈ।
ਜਦੋਂ ਵਿਆਹ 'ਚ ਨਾਰਮਲ ਜਿਹਾ ਪੈ ਜਾਂਦਾ, ਕੋਈ ਚੰਗੇ ਵਿਆਹ ਲਈ ਵੀ ਲੈਣਾ ਨਾ, ਉਹ ਵੀ ਮੰਨ ਲਓ ਹਜ਼ਾਰ ਤੋਂ ਲੈ ਕੇ ਚੌਦਾਂ ਪੰਦਰਾਂ ਸੌ ਤੱਕ ਟੌਪ ਦਾ ਵਿਆਹ ਲਈ ਕੁੜਤਾ ਮੈਂ ਮਿਲ ਜਾਂਦਾ।
ਤੇ ਸਟੀਚਿੰਗ ਦਾ ਪ੍ਰਬੰਧ ਬਾਈ?
ਹਾਂਜੀ, ਸਟਿਚਿੰਗ ਆਪਣੇ ਕੋਲ ਟੇਲਰ ਹੈਗੇ ਆ, ਬਾਕੀ ਆਪਣੇ ਆਸ-ਪਾਸ ਟੇਲਰ ਵੀ ਬਹੁਤ ਜ਼ਿਆਦੇ ਆ, ਜਿੱਥੋਂ ਬਾਕੀ ਮੰਨ ਲਓ ਕਸਟਮਰ ਮਰਜ਼ੀ ਕਰਵਾ ਸਕਦਾ।
ਅੱਛਾ, ਠੀਕ,
ਜੇ ਆਪਾਂ ਕਰਵਾਉਣਾ ਆਪਾਂ ਵੀ ਕਰਵਾ ਕੇ ਦੇ ਦਾਂਗੇ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ। ਇਸ ਤੋਂ ਬਾਅਦ ਬਾਈ ਆਈ ਜਿਵੇਂ ਵਾਈਟ ਆ, ਆਈ ਰੰਗਦਾਰ ਆ ਗਏ ਕੁੜਤੇ ਪਜਾਮੇ ਸਾਰੇ।
ਹੂੰ, ਅੱਛਾ, ਇਹ ਵੀ।
ਇੰਚ ਵੀ ਖੱਦਰ ਦਾ ਮਿਲ ਜੂਗਾ ਤੇ ਰੰਗਦਾਰ ਗੀਜ਼ਾ ਕਾਟਨ, ਸਾਰੀਆਂ ਕੁਆਲਟੀਆਂ ਮਿਲ ਜਾਣਗੀਆਂ।
ਅੱਛਾ ਅੱਛਾ, ਨਹੀਂ ਇਹ ਵੀ ਮੰਨ ਕੇ ਚੱਲ ਹਾਏ ਉਹੀ ਚੀਜ਼ ਆ, ਬਾ ਇਹ ਰੰਗਦਾਰ ਆ।
ਇਹ ਵੀ ਇਹ ਰੰਗਦਾਰ ਆ ਬਾਈ, ਆ ਸਾਰਾ ਬਾਕੀ ਲੱਗਿਆ ਪਿਆ ਦਿਖਾ ਦਿਓ, ਆ ਸਾਰਾ ਰੰਗਦਾਰ ਕੁੜਤਾ ਪਜਾਮਾ।
ਠੀਕ ਆ, ਜਿਹਨੇ ਠੀਕ ਆ, ਠੀਕ ਆ,
ਇਸ ਤੋਂ ਬਾਅਦ ਤੁਹਾਨੂੰ ਮੰਨ ਲਓ ਇੰਚ ਬਲੈਕ ਕੁੜਤਾ ਵੀ ਮਿਲ ਜਾਣਗੇ।
ਠੀਕ।
ਫਿਰ ਆਪਾਂ ਪੈਂਟਾਂ ਦਾ ਕੱਪੜਾ ਦਿਖਾ ਦਿੰਦੇ, ਸ਼ਰਟਾਂ ਦਾ ਕੱਪੜਾ ਦਿਖਾ ਦਿੰਦੇ, ਉਹ ਵੀ ਹਰੇਕ ਬ੍ਰਾਂਡ 'ਚ ਹੈਗਾ।
ਜੁੜੇ ਰਹੋ ਬਾਈ, ਤੁਹਾਨੂੰ ਵਿਖਾਉਣੇ ਆ ਬਾਈ। ਇਹ ਆਹ ਜਿਹੜੇ ਇਹ ਸਾਰੇ ਬਲੈਕ ਕਲਰ ਚ ਆ ਗਏ ਜਿਹੜੇ ਹਨਾ, ਇਹ ਵੀ ਕੁੜਤੇ ਪਜਾਮੇ ਹੀ ਆ?
ਹਾਂਜੀ ਹਾਂਜੀ ਵੀਰੇ, ਇਹ ਬਾਈ ਸਾਰੇ ਕੁੜਤੇ ਪਜਾਮੇ ਆ। ਇਹਦੇ 'ਚ ਦੇਖਿਓ ਜੀ ਪਿਓਰ ਲੇਲਣ ਦਾ ਆ ਵੀ ਲੇਲਣ 'ਚ ਕੁਆਲਿਟੀ ਆ, ਸੀਆਰਐਮ ਦਾ ਹੋ ਗਿਆ।
ਅੱਛਾ ਅੱਛਾ ਅੱਛਾ, ਠੀਕ ਆ।
ਇਹਦੇ 'ਚ ਵੀ ਅਲੱਗ-ਅਲੱਗ ਬ੍ਰਾਂਡ ਆ, ਗੀਜ਼ਾ ਕਾਟਨ ਹੋ ਗਿਆ ਬਾਈ, ਸ਼ਾਈਨਿੰਗ ਵਾਲਾ ਕੁੜਤਾ ਪਠਾਨੀ ਨਹੀਂ ਬਣਾਉਂਦੇ ਅੱਜ ਕੱਲ, ਜੇਬਾਂ ਜੁਬਾਂ ਲਾ ਕੇ ਤੇ ਮੰਨ ਲਓ ਸਲਵਾਰ ਬਣਦੀ ਆ, ਸਿੰਪਲ ਕੁੜਤੇ ਪਜਾਮੇ ਬਣਦੇ ਆ, ਇਹ ਪਠਾਨੀ ਵੀ ਬਣ ਜਾਂਦੇ ਆ।
ਅੱਛਾ, ਹਾਂ, ਉਹ ਜਿਹੜਾ ਚਲਕਦੇ ਜੇ ਚਲਕਦੇ ਜੇ। ਠੀਕ ਆ, ਠੀਕ ਆ ਬਾਈ।
ਇਹ ਸਾਰੇ ਬਲੈਕ ਕੁੜਤੇ ਪਜਾਮੇ ਆ, ਇਹਨਾਂ 'ਚ ਹੋਰ ਬਹੁਤ ਵੈਰਾਈਟੀ ਲੱਗੀ ਪਈ ਆ।
ਤੇ ਬਾਈ ਇਹਨਾਂ ਦਾ ਰੇਟ ਰੂਟ?
ਇਹ ਵੀ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਲੈ ਕੇ ਤੇ ਹਰੇਕ ਰੇਟ ਤੱਕ ਹੈਗਾ ਆਪਣੇ ਕੋਲੇ ਕੁੜਤਾ ਪਜਾਮਾ।
ਅੱਛਾ, ਆਹ ਪੈਂਟਾਂ ਆ ਗਈਆਂ ਮੈਨੂੰ ਲੱਗਦਾ।
ਹਾਂ, ਤੇ ਇਸ ਤੋਂ ਬਾਅਦ ਬਾਈ ਪੈਂਟਾਂ ਦਾ ਕੱਪੜਾ ਸ਼ੁਰੂ ਹੋ ਗਿਆ। ਇਹ ਵੀ ਹਰੇਕ ਬ੍ਰਾਂਡ ਦੀ ਆ, ਇੱਥੋਂ ਲੱਗ ਜਾਓ ਵੀਰੇ ਲਾਸਟ ਤੱਕ ਪੈਂਟਾਂ ਹੀ ਆ, ਪੈਂਟਾਂ ਕੱਲੀਆਂ ਪੈਂਟਾਂ ਦਾ ਕੱਪੜਾ।
ਅੱਛਾ, ਠੀਕ। ਅੱਛਾ, ਕੱਲਵਾਂ। ਠੀਕ ਆ, ਮਾੜਾ ਜਿਹਾ ਬਾਈ ਦੱਸਦਾ ਜਾ ਫਿਰ।
ਪੈਂਟ ਪਲੇਨ ਆ ਬਾਈ ਜਿਹੜੀ ਖੜਮੀ ਖੜਮੀ ਬਣਦੀ ਆ।
ਹੂੰ,
ਉਦੋਂ ਬਾਅਦ ਡੋਬੀ ਵਾਲੀ ਪੈਂਟ ਰੇਮੰਡ ਦੀ ਹੋਊਗੀ, ਗਰਾਡੋ ਦੀ ਹੋਊਗੀ, ਸੀਆਰਾਮ ਦੀ ਹੋਊਗੀ। ਆ ਪੈਂਟਾਂ ਦੇ ਡਿਜ਼ਾਈਨ ਦਿਖਾ ਦਿਓ, ਸਾਰੇ ਤਰ੍ਹਾਂ ਦੀ ਪੈਂਟ ਮਿਲ ਜੂਗੀ ਆਪਣੇ ਕੋਲ।
ਅੱਛਾ, ਆ ਰੰਗ ਅੱਡੋ ਅੱਡ ਜਿੰਨੇ ਵੀ ਕਲਰ।
ਆ ਬਹੁਤ ਕਲਰ ਆਏ ਤਾਂ ਬਾਈ ਆਪਾਂ ਘੱਟੋ ਘੱਟੀ ਪੰਦਰਾਂ ਵੀਹ ਥਾਂ ਲਾਏ ਆ, ਇੱਥੋਂ ਲੱਗ ਜਾਓ ਤੇ ਉੱਥੇ ਤੱਕ ਪੈਂਟਾਂ ਦਾ ਕੱਪੜਾ ਲੱਗਿਆ ਵਾ ਆਪਣੇ ਕੋਲ ਫਾਰਮਲ।
ਬਾਈ ਗੱਲ ਇੱਕ ਆ ਵੀ ਬਾਈਆਂ ਦਾ ਜਿਹੜਾ ਸ਼ੋਰੂਮ ਆ ਨਾ ਆਪਣੇ ਪਿੰਡ ਆਪ ਸ਼ੋਰੂਮ ਆ, ਇੱਕ ਇੰਗਲਿਸ਼ ਦਾ ਸ਼ਬਦ ਆ। ਆਪਣੇ ਪਿੰਡਾਂ 'ਚ ਪੰਜਾਬੀ ਲੋਕ ਕਹਿੰਦੇ ਆ ਦੁਕਾਨ, ਤੇ ਮੈਂ ਵੀ ਹੁਣ ਪੰਜਾਬੀ ਚੱਲਦਾ ਵੀ ਜਿਹੜੀ ਦੁਕਾਨ ਆ ਨਾ ਆ ਤੂੜੀ ਵਾਲੇ ਭੋਂਗਾਂ ਵਾਂਗੂ ਭਰੀ ਪਈ ਆ ਸਾਰੀ ਕੱਪੜੇ ਨਾਲ। ਪਿੰਡ ਵਾਲੇ ਕਹਿੰਦੇ ਹੁੰਦੇ ਲੀੜਾ ਬਹੁਤ ਪਿਆ ਉਹ ਦੁਕਾਨ ਤੇ। ਆ ਜਾਓ ਬਈ ਇੱਕ ਵਾਰੀ ਆਹ ਵੇਖ ਲਓ ਤੁਸੀਂ, ਕੱਲੀ ਕੱਲੀ ਜਿਹੜੀ ਗੱਲ ਆ ਬਾਈ ਆਪਾਂ ਨੂੰ ਕੁਆਲਿਟੀ ਵਿਖਾਈ ਜਾਂਦਾ। ਲੱਕੀ ਬਾਈ ਆ ਇੱਧਰ ਇਹ ਪੈਂਟਾਂ ਦਾ
ਲੀੜਾ ਵੀ ਪਿਆ ਤੇ ਬਾਈ ਮੇਨ ਗੱਲ ਕੁਆਲਿਟੀ ਵੀ ਪਈ ਤੇ ਬ੍ਰਾਂਡ ਵੀ ਪਿਆ, ਹਰੇਕ ਬ੍ਰਾਂਡ ਦਾ ਹੈਗਾ।
ਠੀਕ ਹੈ ਜਿਹੜਾ ਬਾਈ ਲੱਕੀ ਆਹਾ ਇਹ ਵੀ ਪੈਂਟਾਂ ਹੀ ਆ ਗਈਆਂ।
ਇਸ ਤੋਂ ਬਾਅਦ ਬਾਈ ਇਹ ਵੀ ਪੈਂਟਾਂ ਦਾ ਕੱਪੜਾ ਹੀ ਦੱਸੀ ਨਾ ਬਾਈ, ਉੱਥੋਂ ਲੱਗ ਗਏ ਤਾਂ ਸਾਰਾ ਪੈਂਟਾਂ ਦਾ ਕੱਪੜਾ ਹੀ ਆ।
ਬਾਈ ਇੱਕ ਪਤਾ ਗੱਲ ਕੀ ਆ, ਆਪਾਂ ਚੱਲਦੇ ਆ ਦੇਸੀ ਭਾਸ਼ਾ ਨਾਲ ਹਨਾ, ਆਪਣੇ ਥੋੜੀ ਜੀ ਜਿਹੜੀ ਪਿੰਡਾਂ ਵਾਲੇ ਭੈਣ ਭਰਾ ਇਹ ਹੋਰੋਂ ਪਰਖ ਕਰਦੇ ਆ, ਜਿਹੜੇ ਸ਼ਹਿਰ ਵਾਲੇ ਭੈਣ ਭਰਾ ਉਹਨਾਂ ਨੇ ਵੇਖਣਾ ਹੁੰਦਾ ਬ੍ਰਾਂਡ, ਠੀਕ ਆ ਨਾ?
ਹਾਂਜੀ,
ਬ੍ਰਾਂਡ ਇੱਥੇ ਬ੍ਰਾਂਡਡ ਕੱਪੜਾ ਮਿਲਦਾ ਜਮਾਂ ਘੱਟ ਤੋਂ ਘੱਟ ਰੇਟਾਂ 'ਚ। ਅੱਛਾ ਬਾਈ, ਆ ਸਾਰੀਆਂ ਪੈਂਟਾਂ ਹੀ ਆ।
ਇਹ ਬਾਈ ਜੀ ਪੈਂਟਾਂ, ਇਸ ਤੋਂ ਬਾਅਦ ਜੀਨਾਂ ਦਾ ਕੱਪੜਾ ਆ ਗਿਆ, ਜੀਨਾਂ ਦੀਆਂ ਪੈਂਟਾਂ ਸਵਾ ਕੇ ਸਟਿਚਿੰਗ ਕਰਾ ਕੇ ਪਾਉਂਦੇ ਆ।
ਅੱਛਾ, ਜੀਨ ਵੀ ਆ ਗਈ ਤੇ ਇੱਕ ਕਾਟਰੇਜ
ਹਾਂਜੀ, ਪਹੁੰਚਾ ਕੋਟਰੇ ਦੀਆਂ ਪੈਂਟਾਂ ਦੇ ਬਹੁਤ ਰੰਗ ਮਿਲ ਜਾਣਗੇ, ਬਹੁਤ ਬਹੁਤ ਜ਼ਿਆਦਾ।
ਹੈਗੇ।
ਹਾਂ, ਉਹ ਵੀ ਤੁਹਾਨੂੰ ਦਿਖਾਵਾਂਗੇ।
ਠੀਕ ਆ ਬਾਈ, ਆ ਤੁਹਾਨੂੰ ਨਾ ਮੰਨ ਕੇ ਚੱਲੋ ਅਸੀਂ ਸਾਰਾ ਜਿੰਨਾ ਵਿਖਾਤਾ ਕੱਪੜਾ ਪੈਂਟਾਂ ਦਾ, ਤੇ ਉਸ ਤੋਂ ਬਾਅਦ ਬਾਈ ਆਹ ਗਾਂ ਸ਼ਰਟਾਂ ਦਾ ਵੀ ਕੱਪੜਾ ਆ ਗਿਆ।
ਮੌਂਟੀ ਕਰ ਦੇਣੀ ਪੈਂਟਾਂ ਦੀ। ਇਸ ਤੋਂ ਬਾਅਦ ਬਾਈ ਪ੍ਰਿੰਟਡ ਸ਼ਰਟਾਂ ਆ ਗਈਆਂ।
ਅੱਛਾ ਠੀਕ ਆ ਬਾਈ।
ਇਸ ਤੋਂ ਬਾਅਦ ਬਾਈ ਚੈੱਕ ਵਾਲੀਆਂ ਸ਼ਰਟਾਂ ਆ ਗਈਆਂ। ਇਸ ਤੋਂ ਬਾਅਦ ਬਾਈ ਬਰੀਕ ਲਾਈਨਿੰਗ ਸ਼ਰਟਾਂ ਆ ਗਈਆਂ।
ਅੱਛਾ ਠੀਕ। ਅੱਛਾ, ਆਹ ਬਰੀਕ ਲਾਈਨਿੰਗ ਦੀਆਂ ਸ਼ਰਟਾਂ ਆ ਗਈਆਂ।
ਹਾਂਜੀ, ਕੋਈ ਬੈਂਕ ਵਾਲਾ, ਕੋਈ ਆਫਿਸ ਵਾਲਾ, ਕੋਈ ਮੰਨ ਲਓ ਅਫੀਸ਼ੀਅਲ ਬੰਦਾ ਉਹਨਾਂ।
ਠੀਕ ਆ। ਹਾਂ, ਉਹ ਮੈਚਿੰਗ ਕਰਦੇ ਆ ਨਾ ਪੱਗਾਂ ਨਾਲ ਅੱਜ ਕੱਲ।
ਹਾਂਜੀ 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 ਹਾਂਜੀ
ਠੀਕ ਆ ਬਾਈ, ਮੰਨ ਕੇ ਚੱਲੋ ਯਾਰ ਤੁਹਾਨੂੰ ਪੈਂਟ ਸ਼ਰਟ, ਕੁੜਤਾ ਪਜਾਮਾ ਜਾਂ ਕੋਟ ਪੈਂਟ ਜਾਂ ਸ਼ੇਰਵਾਨੀ, ਕੋਈ ਵੀ ਚੀਜ਼ ਤੁਸੀਂ ਪਸੰਦ ਕਰਨੀ ਆ ਨਾ, ਸਿਰਾ ਗੱਲਾਂ ਬਾਤਾਂ। ਹੁਣ ਤੁਹਾਨੂੰ ਅਸੀਂ ਨਾ ਸੈਕੰਡ ਫਲੋਰ ਤੇ ਚੱਲਾਂਗੇ।
ਹਾਂਜੀ ਇੱਕ ਕਾਟਨ ਦੀ ਪੈਂਟ ਦਿਖਾਈ ਪਹਿਲੇ ਨੰਬਰ ਵਾਲੀ। ਆਹ ਕੱਪੜਾ ਹੈਗਾ ਕਾਟਨ ਦੀਆਂ ਪੈਂਟਾਂ ਦੇ ਵਿੱਚ ਹੈਗੇ ਘੱਟੋ ਘੱਟ ਸੌ ਕਲਰ ਆਪਣੇ ਕੋਲ।
ਠੀਕ ਆ। ਅੱਛਾ
ਇਹ ਖੜਮਾ ਖੜਮਾ ਬਣਦਾ ਪੂਰਾ ਕੱਪੜਾ।
ਅੱਛਾ, ਇਹ ਨਵਾਂ ਹੁਣ ਬ੍ਰਾਂਡ ਆਇਆ ਹਨਾ ਆ, ਇਹਦੀ ਉਹ ਜਿਵੇਂ ਪ੍ਰੈਸ ਤੇ ਉਵੇਂ ਕਰੀਜ ਪੂਰੀ ਬਾਈ।
ਹਾਂ, ਖੜਮੀ ਖੜਮੀ ਰਹਿੰਦੀ ਹੈ ਪੈਂਟ, ਖਰੀਦ ਪੂਰੀ ਬਣਦੀ ਹੈ ਇਹ ਪੈਂਟ।
ਹਾਂ, ਜਾਣ ਬਾਈ ਪਾਉਣੇ ਕੁੜਤੇ ਪਜਾਮੇ ਆ, ਠੀਕ ਆ ਨਾ, ਪਰ ਜਿਹੜੀ ਜਾਣਕਾਰੀ ਆ ਕੱਪੜੇ ਦੀ ਲਾ ਲਓ ਜਾਂ ਸ਼ੂਜ਼ ਦੀ ਲਾ ਲਓ, ਜੁੱਤੀ ਦੀ, ਹਰ ਇੱਕ ਚੀਜ਼ ਦੀ ਰੱਖਦੇ ਆ।
ਇਹ ਚ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ। ਹਾਂਜੀ,
ਗੱਲ ਮੁਕਾ, ਜਿਵੇਂ ਸਿਆਣੇ ਕਹਿੰਦੇ ਹੁੰਦੇ ਨਾ, ਆਂਡੇ ਤੋਂ ਲੈ ਕੇ ਤੇ ਜਹਾਜ਼ ਤੱਕ ਪਰਖਾ, ਪਰ ਕਦੇ ਨਹੀਂ ਬੋਲੇ ਨਹੀਂ, ਆਪਦੀ ਸਿਫਤ ਆਪ ਨਹੀਂ ਕਰੀ। ਹੁਣ ਬਾਈ ਅਸੀਂ ਤੁਹਾਨੂੰ ਨਾ ਸੈਕੰਡ ਫਲੋਰ ਤੇ ਚੱਲਦੇ ਆ। ਸੈਕੰਡ ਫਲੋਰ ਤੇ ਬਾਈ ਮੇਰਾ ਖਿਆਲ ਉੱਥੇ ਕੋਟ ਪੈਂਟ ਹੋਣਗੇ ਹਨਾ, ਬਲੇਜ਼ਰ, ਕੋਟ ਪੈਂਟ ਉੱਥੇ।
ਕੋਟ ਪੈਂਟ ਤੇ ਬਲੇਜ਼ਰ ਦਾ ਕੱਪੜਾ ਵਾ।
ਬਾਈ ਜੁੜੇ ਰਹੋ ਵੀਡੀਓ ਨਾਲ ਤੇ ਆਪਾਂ ਵਿਖਾਉਣੇ ਆ ਤੁਹਾਨੂੰ ਸਾਰਾ ਸਿਸਟਮ। ਹਜੇ ਵੀਡੀਓ ਅਸੀਂ ਕੱਟ ਨਹੀਂ ਕਰਦੇ, ਤੁਹਾਨੂੰ ਸੈਕੰਡ ਫਲੋਰ ਤੇ ਚੱਲਦੇ ਹਾਂ। ਹਾਂਜੀ ਬਾਈ, ਸੈਕੰਡ ਫਲੋਰ ਤੇ ਆ ਗਏ ਆ ਆਪਾਂ ਸ਼ੋਰੂਮ ਚ ਕੋਟਕਪੂਰੇ ਰੋਇਲ ਫੈਬਰਿਕ ਵਾਲਿਆਂ ਦੇ ਬਾਈ ਲੱਕੀ ਕੋਲੇ। ਫਸਟ ਫਲੋਰ ਤੁਸੀਂ ਵੇਖਿਆ ਹਨਾ, ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਪੈਂਟ ਕੋਟ ਦਾ ਕੱਪੜਾ। ਅੱਛਾ ਬਾਈ, ਕਿੰਨੇ ਕੰਪਨੀਆਂ ਦਾ ਕੱਪੜਾ ਪੈਂਟ ਕੋਟ ਦਾ?
ਕੋਟ ਪੈਂਟ ਦਾ ਬਾਈ ਆਪਣੇ ਕੋਲ ਹਰੇਕ ਬ੍ਰਾਂਡ ਹੈ, ਹਰੇਕ ਕੁਆਲਿਟੀ ਹੈਗੀ, ਹਰੇਕ ਡਿਜ਼ਾਈਨ ਹੈਗਾ।
ਅੱਛਾ, ਕਿੰਨੇ ਪੈਸਿਆਂ ਤੋਂ ਸਟਾਰਟ ਆ?
ਕੋਟ ਪੈਂਟ ਦਾ ਕੱਪੜਾ ਵੀਰੇ ਆਪਣੇ ਕੋਲ ਚੌਵੀ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ।
ਸਣੇ ਸਟੀਚਿੰਗ ਕੇ ਕੱਲਾ ਕੱਪੜਾ?
ਕੱਲਾ ਬਾਈ ਕੱਪੜਾ, ਸਟਿਚਿੰਗ ਦਾ ਅਲੱਗ ਆ। ਆਪਣੇ ਕੋਲੇ ਮੰਨ ਲਓ ਕੋਟ ਪੈਂਟ ਦਾ ਜਿਹੜਾ ਕੱਪੜਾ ਨਾ, ਚਾਹੇ ਰੇਮੰਡ ਦਾ ਲੈ ਲਓ, ਸੀ ਆਰ ਐਮ ਦਾ ਲੈ ਲਓ, ਓ ਸੀ ਐਮ ਦਾ, ਜੈਫਰੀ ਐਮ, ਹਰੇਕ ਬ੍ਰਾਂਡ ਹੈਗਾ।
ਹੂੰ, ਵਿਖਾਈਏ ਬਾਈ।
ਪਹਿਲਾਂ ਤਾਂ ਆਪਾਂ ਦਿਖਾਉਣੇ ਬਾਈ ਜਿਵੇਂ ਸੈਲਫ ਚੈੱਕ ਵਾਲਾ ਕੋਟ ਪੈਂਟ ਚੱਲਦਾ ਪਿਆ ਅੱਜ ਕੱਲ।
ਅੱਛਾ
ਇਹ ਇੱਕ ਦੋ ਦੋ ਡਿਜ਼ਾਈਨ ਮੈਂ ਦਿਖਾਉਣ ਲੱਗਾ, ਇਹਦੇ ਚ ਮੰਨ ਲਓ ਸੌ ਸੌ ਡਿਜ਼ਾਈਨ ਹੈਗਾ ਆਪਣੇ ਕੋਲ, ਸੌ ਤੋਂ ਦੋ ਦੋ ਸੌ ਡਿਜ਼ਾਈਨ।
ਅੱਛਾ,
ਇਸ ਤੋਂ ਬਾਅਦ ਬਾਈ ਲਾਈਨਿੰਗ ਕੋਟ ਪੈਂਟ ਦਾ ਬਹੁਤ ਜ਼ਿਆਦਾ ਟ੍ਰੈਂਡ ਆ, ਬਰੀਕ ਲਾਈਨਿੰਗ, ਸੈਲਫ ਲਾਈਨਿੰਗ ਆ, ਆਹ ਚੀਜ਼ਾਂ ਲਾਈਨਿੰਗ ਕੋਟ ਪੈਂਟ, ਇਹ ਵੀ ਹਰੇਕ ਬ੍ਰਾਂਡ ਦਾ, ਜਿਵੇਂ ਰੇਮੰਡ ਦਾ ਹੋ ਗਿਆ।
ਹੂੰ, ਹੈਗਾ ਹੈਗਾ ਹੈਗਾ, ਕੋਈ ਸ਼ੱਕ। ਹੂੰ,
ਤੇ ਇਸ ਤੋਂ ਬਾਅਦ ਬਾਈ ਆਪਣੇ ਕੋਲ ਪਲੇਨ ਕੋਟ ਪੈਂਟ ਦਾ ਕੱਪੜਾ।
ਅੱਛਾ, ਪਲੇਨ ਦਾ ਆ ਗਿਆ।
ਹਾਂਜੀ, ਸੀ ਆਰ ਐਮ ਦਾ ਬਾਈ ਜੀ, ਰੇਮੰਡ ਦਾ ਹੋ ਗਿਆ, ਓ ਸੀ ਐਮ ਦਾ ਬਾਈ, ਇਸ ਤੋਂ ਬਾਅਦ ਜੈਫਰੀ ਹੈਮ ਦਾ ਕੋਟ ਪੈਂਟ ਹੋ ਗਿਆ, ਸਪਾ ਸਪਾਡਾ ਦਾ।
ਠੀਕ ਆ ਠੀਕ ਆ ਠੀਕ ਆ ਠੀਕ। ਬਾਈ ਇੱਕ ਗੱਲ ਆ, ਕਲਰ ਬਹੁਤ ਆ ਬਾਈਆਂ ਕੋਲੇ, ਇਹ ਗੱਲ ਨਹੀਂ ਵੀ ਇੱਥੇ ਕਲਰਾਂ ਦੀ ਕੋਈ ਘਾਟ ਆ ਜਾਊਗੀ।
ਹਾਂਜੀ ਹਾਂ, ਮੇਨ ਗੱਲ ਆ ਜਿਵੇਂ ਬਾਈ ਆ ਕੈਮਲ ਕਲਰ ਆ ਨਾ,
ਘੱਟੋ ਘੱਟ ਨਾ ਇਧਰੋਂ ਲਾ ਕੇ ਤੇ ਗਾਂਹ ਤੱਕ ਜੇ ਵੇਖੀਏ ਵੀਹ ਕਰਮਾਂ ਦੀ ਆਉ ਇਹ ਜਿਹੜੀ ਆ ਉੱਪਰ ਦਾ ਫਲੋਰ ਆ, ਇਹਦੀ ਲੰਮਾਈ ਆ ਤੇ ਭਰਿਆ ਪਿਆ ਬਾਈ ਇਹ। ਬਾਈ ਇੱਕ ਗੱਲ ਇੱਕ ਗੱਲ ਤੇਰੀ ਕੱਟਦਾ ਨਿੱਕੀ ਜੀ, ਕੋਟ ਪੈਂਟ ਵੀ ਵਿਖਾਤਾ, ਪੈਂਟ ਕੋਟ ਸਾਰਾ ਕੁਛ ਹਨਾ, ਤੇ ਜੀਨਾਂ ਵੀ ਵਿਖਾਤੀਆਂ, ਤੇ ਸ਼ੇਰਵਾਨੀ ਆਪਾਂ ਵਿਖਾ ਦੇਣੀ ਆ, ਤੇ ਕੰਮ ਰਹਿ ਗਿਆ ਇੱਕ, ਟਾਈ ਮਿਲ ਜੂ?
ਸਾਰਾ ਬਾਈ ਕੋਟ ਪੈਂਟ ਹੀ ਆ। ਹਾਂਜੀ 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 ਹਾਂਜੀ। ਟਾਈ ਵੀ ਮਿਲ ਜੂਗੀ।
ਕਿੰਨੇ ਕਿੰਨੇ ਕਮਾਨੀ ਦੀ ਕਿ ਨਾਲ ਮੈਚਿੰਗ ਹੀ ਕਰਕੇ ਦਿੰਦੇ ਆ?
ਟਾਈ ਬਾਈ ਪ੍ਰਿੰਟਡ, ਉਹ ਫਿਰ ਕੋਟ ਪੈਂਟ ਦੇ ਹਿਸਾਬ ਨਾਲ ਦੇਣੀ ਪੈਂਦੀ ਹੈ ਨਾ, ਲਾਈਨਿੰਗ ਵਾਲੀ ਜਾਂ ਪ੍ਰਿੰਟਡ, ਉਹ 'ਚ ਵੀ ਬਹੁਤ ਦੋ ਤਿੰਨ ਕੁਆਲਿਟੀਆਂ ਚੱਲਦੀਆਂ ਪਈਆਂ, ਉਹ ਹੈਗੀਆਂ ਆਪਣੇ ਕੋਲ।
ਅੱਛਾ ਬਈ, ਜਾਣੀ ਇਹ ਮਤਲਬ ਨਹੀਂ ਬਈ ਆਪਾਂ ਨੂੰ ਕੋਟਕਪੂਰੇ ਚੋਂ ਆਪਾਂ ਕੱਪੜਾ ਲੈਣ ਕੇ ਤੇ ਟਾਈ ਲੈਣ ਕੇ ਤੇ ਬਠਿੰਡੇ ਜਾਣਾ ਪਵੇ।
ਹਾਂਜੀ। ਨਹੀਂ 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 ਬਾਈ, ਮੰਨ ਲਓ।
ਇਹ ਗੱਲ ਬਾਈ ਜ਼ਰੂਰੀ ਆ।
ਹਾਂਜੀ
ਪਿਛਲੀ ਵਾਰ ਜਦੋਂ ਵੀਡੀਓ ਬਣਾਈ ਸੀ ਨਾ, ਤੇ ਕਈ ਭਰਾਵਾਂ ਨੇ ਪੁੱਛਿਆ ਸੀ ਵੀ ਟਾਈ ਬਾਰੇ ਨਹੀਂ ਦੱਸਿਆ, ਤੇ ਟਾਈ ਜੇ ਆਖੋ ਤਾਂ ਆਜੋ ਯਾਰ, ਕੈਮਰਾਮੈਨ ਆ ਜਾ ਬਾਈ, ਆਪਾਂ ਵਿਖਾ ਹੀ ਦਿੰਨੇ ਆ।
ਹਾਂਜੀ ਹਾਂਜੀ।
ਆਹ ਵੇਖ ਲਓ ਬਾਈ, ਬਾਈ ਕੋਲੇ ਇੱਥੇ ਨਾ ਮੰਨ ਕੇ ਚੱਲੋ ਆ ਟਾਈਆਂ ਦੇ ਢੇਰ ਲੱਗੇ ਪਏ ਆ। ਜਿਹੋ ਜੀ ਹੋਊਗੀ ਤੁਹਾਡੀ ਡਰੈਸ ਦੀ ਕਲਰ, ਉਹੋ ਜਿਹੀ ਤੁਹਾਨੂੰ ਨਾਲ ਟਾਈ ਮੈਚਿੰਗ ਕਰਕੇ ਦੇਣਗੇ। ਠੀਕ ਆ ਬਾਈ ਜੀ। ਤੇ ਇੱਧਰ ਆਹ ਕੱਲੀ ਕੱਲੀ ਡੰਮੀ ਲੱਗੀ ਪਈ ਆ, ਤੁਸੀਂ ਵੇਖ ਲਓ ਇੱਥੇ ਆ ਕੇ ਨਾ ਤੁਸੀਂ ਡੰਮੀਆਂ ਤੇ ਜਿਵੇਂ ਰੰਗ ਸਿਲੈਕਟਡ ਕਰੋਗੇ, ਜਿੱਦੇ ਬੰਦਾ ਇਹ ਡੰਮੀ ਵੇਖ ਕੇ ਤੇ ਤਿਆਰ ਹੋ ਕੇ ਜਾਂਦਾ, ਉਹਦੇ ਤਾਂ ਚੜ੍ਹਾਈ ਹੁੰਦੀ ਆ ਮਹਾਰਾਜਿਆਂ ਲਈ, ਮਗਰੋਂ ਸਾਰੀ ਉਮਰ ਬੰਦਾ ਪਛਤਾਉਂਦਾ। ਇਹ ਚੀਜ਼ ਹੀ ਇੱਕ ਇਹੋ ਜਿਹੀ ਆ। ਤੇ ਹੁਣ ਬਾਈ ਤੁਹਾਨੂੰ ਆਪਾਂ ਕੱਪੜਾ ਮੰਨ ਕੇ ਚਲੋ ਜਿਹੜਾ ਸੀਗਾ ਵਿਖਾਉਣਾ ਸੀਗਾ ਸ਼ੇਰਵਾਨੀ ਦਾ, ਉਹ ਤੁਹਾਨੂੰ ਆ ਡੰਮੀਆਂ ਤੇ ਵਿਖਾ ਚੁੱਕੇ ਆ। ਇਹ ਆਏ ਨਹੀਂ ਬਈ ਇੱਥੇ ਆ ਜਿਹੜੀਆਂ ਛੇ ਸੱਤ ਡੰਮੀਆਂ ਪੰਗਾਂ ਇਹੀ ਕੱਪੜਾ। ਬਈ ਲੱਕੀ ਕਿੰਨਾ ਕਲਰ ਮਿਲ ਜੂਗਾ ਸ਼ੇਰਵਾਨ?
ਬਾਈ ਇਹਦੇ ਚ ਕਲਰ ਦਿਖਾਈ ਦਿੰਦੇ, ਬਹੁਤ ਜ਼ਿਆਦਾ ਕਲਰ ਆ, ਬਹੁਤ ਡਿਜ਼ਾਈਨ ਆ।
ਚੱਲ ਆ ਜਾ ਬਾਈ, ਚੱਲਦੀ ਵੀਡੀਓ 'ਚ ਹੀ ਤੁਹਾਨੂੰ ਆਈ ਅਸੀਂ ਕਲਰਾਂ ਤੇ ਲਿਜਾਂਦੇ ਆ, ਕਿਉਂਕਿ ਨਾਲੇ ਤੁਹਾਨੂੰ ਦੂਰੀ ਵਾਰ ਤੋਂ ਦਰਸ਼ਨ ਹੋ ਜੂ ਸਾਰੇ ਸ਼ੋਰੂਮ ਦਾ ਬਈ ਵਾਕਿਆ ਯਾਰ ਗੱਲਾਂ ਬਾਤਾਂ ਹੈਗੀਆਂ ਕਿ ਹੈ ਨਹੀਂ।
ਹਾਂਜੀ,
ਆ ਪਿਆ ਬਾਈ ਸ਼ੇਰਵਾਨੀ ਦਾ ਕੱਪੜਾ, ਮਾੜੀ ਦੁਕਾਨ ਜਿੰਨਾ ਤਾਂ ਸ਼ੇਰਵਾਨੀ ਵਾਲਾ ਕੱਪੜਾ ਹੀ ਥਾਂ ਰੋਕੀ ਬੈਠਾ।
ਆ ਜਾਓ ਫਿਰ ਇੱਧਰ।
ਅੱਛਾ ਬਈ ਆਹ ਪਿਆ ਹੈ ਕੱਪੜਾ।
ਇਹ ਬਾਈ ਇਹਦੇ ਚ ਡਿਜ਼ਾਈਨ ਬਹੁਤ ਆ, ਤੇ ਇਦੋਂ ਹਜੇ ਮੰਨ ਲਓ ਇੱਕ ਤਰੀਕ ਤੱਕ ਜਿਹੜੀ ਆਉਣ ਵਾਲੀ ਆ, ਸੌ ਗੁਣਾ ਵੈਰਾਈਟੀ ਹੋਰ ਆ ਜਾਣੀ ਇੱਕ ਦਸ ਤੱਕ।
ਅੱਛਾ ਅੱਛਾ ਬਈ ਇਹ ਜਿਵੇਂ ਸ਼ੇਰਵਾਨੀ ਤਾਂ ਆਪਾਂ ਬਣਾਉਣੇ ਆ, ਉਹਦਾ ਪੇਸਟਿੰਗ ਪੂਸਟਿੰਗ ਵਾਹਵਾ ਕੁਛ ਹੁੰਦਾ ਹਨਾ, ਥੱਲੇ ਕੱਪੜਾ ਜਾਂ ਲਾਉਂਦੇ ਆ।
ਹਾਂਜੀ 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 ਹਾਂਜੀ।
ਤੇ ਜੇ ਬਾਈ ਇਹਦਾ ਕੁੜਤਾ ਪਜਾਮਾ ਮੇਰੇ ਵਰਗੇ ਨੇ ਬਣਾਉਣਾ ਹੋਵੇ?
ਕੁੜਤੇ ਪਜਾਮੇ ਲਈ ਬਾਈ ਆਪਣੇ ਕੋਲੇ ਐ ਨਾ ਬਣਾਉਣਾ ਹੋਵੇ, ਅਲੱਗ ਕੱਪੜਾ ਹੈਗਾ ਕਾਟਨ ਦਾ ਪਿਓਰ ਦਾ ਆ, ਜਿਵੇਂ ਇਹ ਕੁੜਤੇ ਲਈ ਆ ਕੱਲੇ।
ਅੱਛਾ, ਇਹ ਸ਼ੇਰਵਾਨੀ ਨੂੰ ਵੀ ਕੰਮ ਆਉਂਦਾ?
ਇਹ ਤਿੰਨ ਡਿਜ਼ਾਈਨ ਆਪਾਂ ਵਿੱਚ ਲਾਏ ਵੇ ਆ। ਨਹੀਂ, ਸ਼ੇਰਵਾਨੀ ਦਾ ਕੱਪੜਾ ਇਸ ਤੋਂ ਬਾਅਦ ਆ, ਸ਼ੇਰਵਾਨੀ ਦਾ ਕੱਪੜਾ ਸਾਰਾ।
ਅੱਛਾ, ਇਹ ਕੁੜਤੇ ਪਜਾਮੇ ਦਾ ਲਾਇਆ।
ਹਾਂਜੀ ਹਾਂਜੀ। ਇਹ ਇਹ ਪ੍ਰਿੰਟਡ ਕਢਾਈ ਵਾਲੇ ਕੁੜਤੇ ਅੱਜ ਕੱਲ ਚੱਲੇ ਆ, ਜਾਂ ਹਲਦੀ ਰੰਗ ਬਹੁਤ ਚੱਲਿਆ, ਮਹਿੰਦੀ ਵਾਈਟ ਪਜਾਮੇ ਨਾਲ ਡਿਜ਼ਾਈਨਿੰਗ ਸਿੱਪੀਆਂ ਵਾਲੇ ਉੱਤੇ ਆ ਕਢਾਈ ਵਾਲੇ।
ਅੱਛਾ
ਹਾਂਜੀ।
ਅੱਛਾ, ਤੇ ਆ ਬਈ ਸਿੱਪੀਆਂ ਹੀ ਕਿਤੇ ਉਹ ਨਾ ਨਾ ਹੋਵੇ ਅਗਲਾ ਇੱਕ ਵਾਰੀ ਪਾਵੇ ਤੇ ਮੁੜ ਕੇ ਨਿਕਲ ਜਾਣ ਦੂਜੇ, ਵੀ ਡਰਾਈ ਕਲੀਨ ਕਰਾਉਣਾ ਪੈਂਦਾ।
ਨਹੀਂ ਨਹੀਂ ਬਾਈ, ਇਦਾਂ ਨਹੀਂ ਹੁੰਦਾ। ਨਹੀਂ ਨਹੀਂ, ਇਹ ਸ਼ੌਂਕ ਨੂੰ ਟੌਰ ਨੂੰ ਆ, ਬਾਕੀ ਬਾਈ ਹੰਡਾਉਣ ਨੂੰ ਚੀਜ਼ਾਂ ਨਹੀਂ ਹੁੰਦੀਆਂ, ਪਾਰਟੀ ਵੀਅਰ ਚੀਜ਼ਾਂ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਈ ਇਹ ਆਪਣਾ ਮੰਨ ਕੇ ਚੱਲੋ ਡਰਾਈ ਕਲੀਨ ਕਰਾਉਣਾ ਪਊ?
ਨਹੀਂ, ਵਾਸ਼ ਵੀ ਹੋ ਜਾਂਦਾ, ਨਾਰਮਲ ਸਰਫ ਚ ਵਾਸ਼ ਹੋ ਜਾਂਦਾ।
ਹੋ ਜਾਂਦਾ, ਕੋਈ ਚੱਕਰ ਨਹੀਂ।
ਹਾਂਜੀ। ਨਾ ਨਾ, ਕੋਈ ਚੱਕਰ ਨਹੀਂ, ਕਾਟਨ ਆ ਨਾ ਕੱਪੜਾ।
ਠੀਕ ਆ ਬਾਈ, ਇੱਧਰ ਤੁਹਾਨੂੰ ਇੱਕ ਹੋਰ ਦਿਖਾ ਦਈਏ, ਕੱਲੀ ਕੱਲੀ ਡੰਮੀ ਲੱਗੀ ਪਈ ਆ। ਜੇ ਤੁਸੀਂ ਮੰਨ ਕੇ ਚੱਲੋ ਕਿਸੇ ਨੇ ਬਲੇਜ਼ਰ ਜਾਂ ਜੈਕਟ ਤਿਆਰ ਕਰਾਉਣੀ ਆ, ਠੀਕ ਆ, ਜਾਂ ਬਾਸਕਟ, ਤੇ ਜੇ ਕਿਸੇ ਨੇ ਲੌਂਗ ਕੋਟ ਤਿਆਰ ਕਰਾਉਣਾ, ਉਹਦਾ ਕੱਪੜਾ ਵੀ ਇੱਥੇ ਬਾਈਆਂ ਕੋਲੇ ਖਾਸ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਆ। ਚੁੱਪ ਕਰਕੇ ਬਾਈ ਵੀਡੀਓ 'ਚ ਨੰਬਰ ਚੱਲੀ ਜਾਂਦਾ, ਨੰਬਰ ਲਾ ਲਓ ਤੇ ਬਾਈਆਂ ਕੋਲੇ ਆ ਜਾਓ। ਸ਼ਹਿਰ ਕੋਟਕਪੂਰੇ ਜੈਤੋ ਰੋਡ ਤੇ ਰੋਇਲ ਫੈਬਰਿਕ ਬਹੁਤ ਮਸ਼ਹੂਰ ਪੁਰਾਣਾ ਸ਼ੋਰੂਮ ਆ। ਦੱਬ ਕੇ ਮਾਰ ਦਿਓ ਸ਼ੇਅਰ, ਨਵੀਂ ਵੀਡੀਓ ਨਾਲ ਛੇਤੀ ਮਿਲਦੇ ਆ। ਧੰਨਵਾਦ ਮਿੱਤਰੋ।